ਚਿੜੀਆਂ ਦਾ ਚੰਬਾ ਵੇ ਬਬੂਲ ਅਸਾ ਉੜ ਜਾਇ ਪੜਾਈ ਘਰ ਆ ਕੇ ਕਰ ਲਈਦੀ ਸੀ ਸ਼ਬਦ ਸਕੂਲ ਸਿੱਖ ਲਿਆ ਸਾਡੇ ਲੰਬੇ ਉੜਾ ചിടിയ ചുമേ ബുൾ അസൗ ജന സാഡ ചിടിയ ചുമ ਇੱਕ ਇੱਟ ਪੁਟਾ ਦੇ ਵਾਤੀਏ ਕਰ ਜਾ ਆਪਣੇ ਇੱਕ ਇੱਟ ਪੁਟਾ ਦੇ ਵਾਤੀਏ ਕਰ ਜਾ ਆਪਣੇ ਸਾਡਾ ਚਿੜੀਆਂ ਦਾ ਚੰਬਾ ਅਸੀਂ ਸਕੂਲੋਂ ਹੀ ਸਿੱਖਿਆ ਸਾਨੂੰ ਅਰ ਦੀਪਕ ਸਰ ਨੇ ਸਿਖਾਇਆ ਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਆ ਫਲੇਟ ਲੈਵਲ ਤੇ ਅਸੀਂ ਸੰਗਰੂਰ ਗਏ ਸੀ ਸ਼ਬਦ ਗਾਇਨ ਉੱਥੇ ਕੰਪੀਟੀਸ਼ਨ ਸੀ ਸਾਡਾ ਸ਼ਬਦ ਗਾਇਨ ਦਾ ਤੇ ਸ਼ਬਦ ਬੋਲੇ ਆ ਅਸੀਂ ਪਾਜੰਦਾ ਬਲੇ ਨਿਸ਼ਾਨੀਆਂ ਗੀ ਤੇਲ ਦੀ ਮਮੀ ਪਾਪਾ ਨੇ ਵੀ ਕਿਹਾ ਕਿ ਪ੍ਰੈਕਟਿਸ ਕਰਿਆ ਕਰੋ ਕੁਝ ਬਣਾਓ ਮਤਲਬ ਨਾਮ ਰੋਸ਼ਨ ਕਰੋ ਅੱਗੇ ਜਾ ਕੇ ਇਹ ਸਭ ਦੇ ਰਹੇ ਸਕੂਲੋਂ ਸੀ ਹਾਂਜੀ ਸਰ ਨੇ ਸਿਖਾਏ ਪੜਾਈ ਘਰ ਆ ਕੇ ਕਰ ਲਈ ਦੀ ਸੀ ਸ਼ਬਦ ਸਕੂਲ ਸਿੱਖ ਲਿਆ ਕਿੰਨੇ ਬੱਚੇ ਸੀ ਸਾਡੇ 5 ਬੱਚੇ ਸੀ ਇੱਕ ਹਰਮੋਨੀਅਮ ਤਬਲੇ ਵਾਲਾ ਤੇ ਤਿੰਨ ਸੀ ਜਿੱਥੇ ਹੈ ਗਏ ਸੀ ਉੱਥੇ ਜ਼ਿਆਦਾ ਹੀ ਸੀ ਬੇਟਾ ਨਾਮ ਕੀ ਹੈ ਮਾਨਯਾ ਬੇਟਾ ਇਸ ਸਾਥੀ ਜਿਹੜੀ ਕਰਦਾ ਕਿੱਥੇ ਕੰਪੀਟੀਸ਼ਨ ਹੈ ਹਾਂ ਤੇ ਕਿਸ ਕੀ ਦਾ ਸੰਗਰੂਰ ਹੋਇਆ ਸੀ ਕੰਪੀਟੀਸ਼ਨ ਤੇ ਸ਼ਬਦ ਗਾਇਨ ਦਾ ਕੰਪੀਟੀਸ਼ਨ ਸੀ ਇਹ ਸ਼ਬਦ ਜਲਨ ਥਲਨ ਬਸੂਦ ਗਗਨ ਹਰਦੀਪ ਅਕਸਰ ਨੇ ਸਾਨੂੰ ਸਿਖਾਇਆ ਸੀ ਕਿਸਾ ਰੱਖਿਆ ਆ ਜੀ ਇਸ ਪਿੰਕ ਨੂੰ ਗਾਉਣ ਕਰਨਾ ਆ ਕਿ ਤੁਹਾਨੂੰ ਸਾਥ ਨਹੀਂ ਸਿੱਖਣੀ ਇਸ ਤਰ੍ਹਾਂ ਕਰਦੇ ਸਕੂਲ ਦੇ ਸ਼ਬਦ ਸੈਕਲਾਈ ਤੇ ਘਾਰਾ ਕੇ ਪੜ੍ਹ ਲਈਦਾ ਸੀ ਚਾ ਸੀ ਬਹੁਤ ਖੁਸ਼ੀ ਆ ਜੀ ਮੈਨੂੰ ਤੇ ਇੰਨਾ ਹੈਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਇਸ ਲੈਵਲ ਤੱਕ ਪਹੁੰਚ ਸਕਦੀਆਂ ਨੇ ਇਹਨਾਂ ਦੇ ਸਰ ਸੀਗੇ ਹਰਦੀਪਕ ਸਰ ਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨੇ ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ ਇਹ ਬੜੀ ਅੱਗੇ ਜਾਣਗੀਆਂ ਫਿਰ ਫਸਟ ਟਾਈਮ ਮਤਲਬ ਇੱਕ ਸਕੂਲ ਚ ਕੰਪੀਟੀਸ਼ਨ ਹੋਇਆ 10 ਸਕੂਲ ਦੇ ਬੱਚੇ ਆਏ ਹੋਏ ਸੀ ਅਦੋਂ ਇਹ ਸੈਕੰਡ ਆਈਆਂ ਫਿਰ ਮੈਨੂੰ ਥੋੜਾ ਹੋਇਆ ਕਿ ਨਹੀਂ ਇਹ ਨਵੀਂ ਆਵਾਜ਼ ਚ ਦਮ ਹੈਗਾ ਕਿ ਮਤਲਬ ਕੁਝ ਕਰ ਸਕਦੀਆਂ ਨੇ ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਐਜ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ ਪਹਿਲੇ ਆਨਲਾਈਨ ਹੋਇਆ ਤੇ 6000 ਬੱਚਿਆਂ ਦੇ ਵਿੱਚੋਂ ਇਹ ਮਤਲਬ ਫਸਟ ਆਈਆਂ ਨੇ ਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ ਕੱਲ ਫਿਰ ਲਾਈਵ ਉਥੇ ਹੋਇਆ ਪ੍ਰੋਗਰਾਮ ਤੇ ਉਹਦੇ ਵਿੱਚ ਫੇਰ ਇਹਨਾਂ ਦੀ ਫਸਟ ਪੋਜੀਸ਼ਨ ਆਈ ਹੈ ਤੇ ਕਾਫੀ ਸਕੂਲਾਂ ਦੇ ਬੱਚੇ ਸੀ ਕਾਫੀ ਬੱਚਾ ਸੀਗਾ ਤੇ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜਾ ਕੋਈ ਸਾਲ ਦੋ ਸਾਲ ਦਾ ਹੀ ਟੀਵੀ ਇਹਨਾਂ ਨੇ ਔਨ ਕਰਨਾ ਨਾ ਗਾਣੇ ਲੱਗੇ ਇਹਨਾਂ ਨੇ ਗੁੰਗੁਣਾਣੇ ਤੇ ਇਹਨਾਂ ਨੂੰ ਮਤਲਬ ਥੋੜਾ ਹੈਗਾ ਸਿੰਗਿੰਗ ਦਾ ਤੇ ਬੋਲਦੀਆਂ ਰਹਦੀਆਂ ਨੇ ਗਾਣੇ ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਹੋਇਆ ਜਿੱਦਾਂ ਕੋਈ ਐਨੂਅਲ ਫੰਕਸ਼ਨ ਤੇ ਬੋਲਿਆ ਮਤਲਬ ਹਲੇ ਸਟਾਰਟਿੰਗ ਹੀ ਆ ਲਿਖ ਸਾਲ ਤੋਂ ਹੀ ਮਤਲਬ ਦੋ ਤਿੰ ਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ ਬਸ ਟੀਵੀ 'ਚ ਦੇਖ ਕੇ ਹੀ ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ ਬਾਕੀ ਹੋਰ ਨਹੀਂ ਕਿਤੋਂ ਨਾਲ ਸਿੱਖਿਆ ਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਸੀਗੇ ਮਤਲਬ ਮਤਲਬ ਕਰੀ ਇਹੋਨਾਂ ਨੇ ਵੀ ਇੱਕ ਦੋ ਵਾਰੀ ਵਾਇਸ ਆਫ ਪੰਜਾਬ 'ਚ ਦਿੱਤਾ ਸੀਗਾ ਆਡੀਸ਼ਨ ਤੇ ਸਿਲੈਕਟ ਹੋ ਗਏ ਸੀ ਪਰ ਉਹ ਗਏ ਨਹੀਂ ਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ ਮੇਰੀ ਤੇ ਆਵਾਜ਼ ਅੱਛੀ ਨਹੀਂ ਹੈਗੀ ਕੀ ਬਣਾਉਣਾ ਹੈ ਜੰਦਾ ਇਹ ਵੀਡੀਓ ਮੈਂ ਤੇ ਚਾਹਨੀ ਆ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ 'ਚ ਕਿੱਦਾਂ ਜਾਣਾ ਵਾ ਕੋਈ ਨੋਲੇਜ ਨਹੀਂ ਹੈਗੀ ਅਸੀਂ ਚਾਹਦੇ ਆ ਕਿ ਇਸ ਫੀਲਡ 'ਚ ਆਪਣਾ ਨਾਮ ਕਮਾਣ ਨਾਲ ਸਾਡਾ ਵੀ ਨਾਮ ਰੋਸ਼ਨ ਕਰਨ ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਤੇ ਅਸੀਂ ਤੇ ਆਹੀ ਚਾਹਦੇ ਆ ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ ਲੱਗਦਾ ਨਹੀਂ ਵੀ ਕੋਈ ਹੈਂਡਲ ਕਰੇਗਾ ਕਿ ਕਿੱਦਾਂ ਹੋ ਸਕਦਾ ਹਾਂਜੀ ਹਾਂਜੀ ਲੱਗਦਾ ਤੇ ਆ